ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਵਾਲੀ ਵੀਡੀਓ ਵਿੱਚ ਅਸੀਂ ਤੁਹਾਡੇ ਲੈ ਕੇ ਆਏ ਜੀ ਕੋਟਨ ਦੇ ਸੂਟ ਨੇ। ਇਹਨਾਂ ਦੇ ਉੱਪਰ ਹਲਕਾ ਜਿਹਾ ਵਰਕ ਜਿਹੜਾ ਉਹ ਹੋ ਰੱਖਿਆ। ਤੁਹਾਨੂੰ ਮੈਂ ਇੱਕ ਵਾਰੀ ਇਹਨਾਂ ਦੇ ਜਿਹੜੇ ਡਿਜ਼ਾਈਨ ਨੂੰ ਚੈੱਕ ਕਰਵਾ ਦਿੰਦੀ ਹਾਂ। ਆ ਜੀ ਇਸ ਦੀ ਸ਼ਰਟ ਦੇਖ ਸਕਦੇ ਹੋ। ਸ਼ਰਟ ਦੇ ਉੱਪਰ ਜਿਹੜਾ ਇਹ ਹਲਕਾ ਜਿਹਾ ਜਿਹੜਾ ਨਲਕੀ ਵਰਕ, ਉੱਪਰ ਸਟੋਨ ਲੱਗੇ ਹੋਏ ਨੇ, ਨਾਲ ਹੀ ਥ੍ਰੈਡ ਵਰਕ ਵੀ ਹੋ ਰੱਖਿਆ। ਇਹ ਜਿਹੜੇ ਫਲਾਵਰ ਨੇ ਸਾਰੇ ਬਣੇ ਹੋਏ ਨੇ, ਦੇਖ ਸਕਦੇ ਹੋ ਫਰੰਟ ਸਾਈਡ ਤੇ, ਤੇ ਸੇਮ ਪ੍ਰਿੰਟ ਹੀ ਬੈਕ ਸਾਈਡ ਤੇ ਹੈ। ਫਰੰਟ ਸਾਈਡ ਤੇ ਜਿਹੜਾ ਵਰਕ ਕੀਤਾ ਹੋਇਆ ਤੇ ਜੋ ਬੈਕ ਸਾਈਡ ਆ ਉਹ ਇਸਦੀ ਪਲੇਨ ਹੈ ਜੀ। ਇਸ ਦੇ ਨਾਲ ਤੁਹਾਨੂੰ ਬੋਟਮ ਚੈੱਕ ਕਰਵਾ ਦਿੰਦੇ ਹਾਂ। ਰਾਮ ਟੈਕਸ ਦਾ ਸੂਟ ਹੈ ਜੀ, ਆ ਤੁਸੀਂ ਦੇਖ ਸਕਦੇ ਹੋ, ਰਾਮ ਟੈਕਸ ਦਾ ਸੂਟ ਹੈ ਜੀ। ਇਸ ਦੇ ਨਾਲ ਬੋਟਮ ਹੈ ਜੀ ਪਿੰਕ ਕਲਰ। ਹੁਣ ਤੁਹਾਨੂੰ ਮੈਂ ਦਿਖਾ ਦਿੰਦੀ ਹਾਂ ਜੀ ਇਸ 'ਚ ਨੈਕਸਟ ਕਲਰ। ਨੈਕਸਟ ਹੈ ਜੀ ਇਸ 'ਚ ਲਾਈਟ ਯੈਲੋ ਜਿਹਾ ਕਲਰ ਹੈ। ਇਸ ਦੇ ਉੱਪਰ ਮਸ਼ੀਨ ਵਰਕ ਹੋ ਰੱਖਿਆ। ਬਾਕੀ ਜੇ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਹੈ ਤਾਂ ਤੁਸੀਂ ਸਕਰੀਨ ਦੇ ਦਿੱਤੇ ਨੰਬਰ 'ਤੇ ਆਪਣਾ ਜਿਹੜਾ ਆਰਡਰ ਹੈ ਬੁੱਕ ਕਰਾ ਸਕਦੇ ਹੋ। ਸੂਟ ਜਿਹੜੇ ਨੇ ਜੀ ਸਾਰੇ ਹੀ ਬ੍ਰਾਂਡਡ ਰਹਿਣਗੇ ਤੇ ਬਹੁਤ ਹੀ ਵਧੀਆ ਨੇ ਜੀ। ਅੱਗੇ ਤੁਹਾਨੂੰ ਰਾਮ ਟੈਕਸ ਦੀ ਜਿਹੜੀ ਸਟੈਂਪ ਹੈ ਜੀ ਉਹ ਦਿਖ ਜਾਏਗੀ। ਇੱਕਦਮ ਜਿਹੜਾ ਸਟੱਫ ਹੈ ਜੀ ਬਿਲਕੁਲ ਸੋਫਟ ਵਾਲਾ ਹੈ, ਕੋਈ ਲਾਈਨਿੰਗ ਦੀ ਜ਼ਰੂਰਤ ਨਹੀਂ ਇਹਨਾਂ ਨੂੰ, ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਕੋਟਨ ਦੇ ਸੂਟ ਨੇ। ਇਸ ਦੀ ਫਰੰਟ ਸਾਈਡ ਹੈ, ਇੱਦਾਂ ਦੋ ਫਲਾਵਰ ਬਣੇ ਨੇ, ਇਹ ਪੈਚ ਵਰਕ ਹੋ ਰੱਖਿਆ ਇਹਨਾਂ ਦੇ ਵਿੱਚ ਕੋਟਨ ਦੇ। ਬਹੁਤ ਹੀ ਪਿਆਰਾ ਜਿਹੜਾ ਸੂਟ ਬਣਿਆ ਹੋਇਆ, ਪ੍ਰਿੰਟ ਬਹੁਤ ਹੀ ਪਿਆਰਾ ਹੈ। ਤੇ ਇਸ ਦੇ ਨਾਲ ਲਾਈਟ ਯੈਲੋ ਜਿਹੇ ਕਲਰ ਦੀ, ਬਿਲਕੁਲ ਕਰੀਮ ਯੈਲੋ ਕਲਰ ਦੀ ਨਾਲ ਇਸ ਦੇ ਬੋਟਮ ਹੈ ਜੀ। ਇਸ ਦੀ ਨੈਕਸਟ ਹੁਣ ਤੁਹਾਨੂੰ ਮੈਂ ਦਿਖਾ ਦਿੰਦੀ ਹਾਂ ਜੀ ਨੈਕਸਟ ਸੂਟ। ਨੈਕਸਟ ਹੈ ਜੀ ਪਿੰਕ ਕਲਰ ਹੈ, ਬਹੁਤ ਹੀ ਪਿਆਰਾ ਪਿੰਕ ਪੀਚ ਜਿਹਾ, ਬਿਲਕੁਲ ਲਾਈਟ ਜਿਹਾ ਕਲਰ, ਪਿੰਕ ਪੀਚ, ਬਹੁਤ ਹੀ ਸੋਹਣਾ ਜਿਹੜਾ ਸੂਟ ਦਾ ਡਿਜ਼ਾਈਨ ਬਣਿਆ ਹੋਇਆ। ਤੁਹਾਨੂੰ ਇੱਕ ਵਾਰੀ ਖੋਲ੍ਹ ਕੇ ਚੈੱਕ ਕਰਵਾ ਦਿੰਦੇ ਹਾਂ, ਤੁਸੀਂ ਦੇਖ ਸਕਦੇ ਹੋ। ਇੱਦਾਂ ਇਸ ਨੂੰ ਪੇਂਟ ਹੋ ਰੱਖਿਆ, ਇਹ ਇਸ 'ਤੇ ਪੇਂਟ ਹੈ, ਇਹ ਵਰਕ ਨਹੀਂ ਜੀ, ਇਹ ਪੇਂਟ ਹੈ। ਤੇ ਇਹ ਇੱਥੇ ਇਹਨੂੰ ਆਰੀ ਦੇ ਨਾਲ ਹਾਈਲਾਈਟ ਕੀਤਾ ਤੇ ਵਿੱਚ ਫਲਾਵਰ ਜਿਹੜੇ ਨੇ ਪ੍ਰੋਪਰ ਇਹਨਾਂ ਨੂੰ ਕਵਰ ਕੀਤਾ ਗਿਆ ਫਲਾਵਰਸ ਨੂੰ। ਇਹ ਸਾਰਾ ਸੂਟ ਇੱਦਾਂ ਹੀ ਬਣਿਆ ਹੋਇਆ, ਸੈਲਫ ਦੇ ਵਿੱਚ ਸੂਟ ਹੈ। ਇਹ ਤੁਸੀਂ ਚਿਕਨ ਦੇ ਵਿੱਚ ਕਹਿ ਸਕਦੇ ਹੋ, ਚਿਕਨ ਸੂਟ ਹੈ। ਤੇ ਆ ਇਸ ਦੇ ਨਾਲ ਇਸ ਦੀ ਬੋਟਮ ਹੈ ਜੀ, ਪਿੰਕ ਪੀਚ ਦਾ ਕਲਰ ਹੈ। ਇਹ ਸਨ ਜੀ ਸਾਡੀ ਅੱਜ ਦੀ ਵੀਡੀਓ ਦੇ ਸੂਟ। ਫਿਰ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।